ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਮਾਡਰੇਟ ਸਿੱਖ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਔਰ ਜਿਸ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਐਡਾ ਵੱਡਾ ਕਾਤਲਾਨਾ ਹਮਲਾ, ਔਰ ਜਿਹੜੀ ਉਸ ਤੋਂ ਵੀ ਵੱਡੀ ਚਿੰਤਾਜਨਕ ਗੱਲ ਹੈ ਕਿ ਹਮਲਾ ਹੋਇਆ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁੱਖ ਦੁਆਰ ਦੇ ਉੱਤੇ। ਇਹ ਬਹੁਤ ਗੰਭੀਰ ਮਸਲਾ ਹੈ। ਅੱਜ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਹੁਣੇ ਸ਼ੁਰੂ ਹੋਏਗੀ। ਉਹਦੇ 'ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਤਾਰ ਦੇ ਨਾਲ ਕਿ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ 'ਚ ਏਜੰਸੀਆਂ ਦਾ ਕੀ ਰੋਲ ਹੈ, ਕਿਸ ਤਰੀਕੇ ਜਾਣਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਆ ਅਕਾਲੀ ਲੀਡਰਾਂ ਦੀ ਜਾਣਬੁੱਝ ਕੇ ਜਿਹੜੀ ਆ ਉਹ ਵਿਡਰਾ ਕੀਤੀ ਗਈ ਹੈ, ਕਿਉਂਕਿ ਇੱਥੇ ਪਾਰਟੀ ਬਦਲਣ ਵਾਲਿਆਂ ਨੂੰ ਤਾਂ Z+, Y+ security ਮਿਲ ਜਾਂਦੀਆਂ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜਦੇ ਆ, ਲੜਦੇ ਆ ਔਰ ਪੰਥ ਵਿਰੋਧੀ, ਪੰਥ ਦੁਸ਼ਮਣ ਤਾਕਤਾਂ ਦੇ ਖਿਲਾਫ ਖੜਦੇ ਆ, ਉਹਨਾਂ ਦੀਆਂ ਜਾਣਬੁੱਝ ਕੇ ਸੁਰੱਖਿਆਵਾਂ ਜਿਹੜੀਆਂ ਉਹ ਢਿੱਲੀਆਂ ਕੀਤੀਆਂ ਜਾਂਦੀਆਂ ਔਰ ਬੜੇ ਅਨਪ੍ਰੋਫੈਸ਼ਨਲ ਵੇ ਦੇ ਨਾਲ ਇਹ ਮੁੱਦੇ ਸਾਰੇ ਡਿਸਾਈਡ ਕੀਤੇ ਜਾਂਦੇ ਆ। ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ, ਇਸ ਕਰਕੇ ਉਹ ਸਾਰੇ ਹੀ ਹੁਣ ਅਸੀਂ ਜਿਹੜੀ ਆ ਉਹਦੀ ਬਰੀਕੀ ਦੇ ਨਾਲ ਜਿਹੜੀ ਆ ਉਹ ਸਾਰੇ ਵੀ ਪਹੁੰਚਣ ਕਰਾਂਗੇ।
ਜਥੇਦਾਰ ਸਾਹਿਬ ਨੇ ਕਿਹਾ ਸੀ ਅਸਤੀਫੇ ਜਿਹੜੇ ਹੋਏ ਨੇ, ਉਹਨੇ ਬਾਰੇ ਵੀ ਕੋਈ ਰਿਪੋਰਟ?
को लेकर भी बातचीत करेंगे सर?
ਨਹੀਂ, ਅੱਜ ਦੀ ਮੀਟਿੰਗ ਦਾ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ।
ਸਿਰਫ ਇੱਕੋ ਮਸਲਾ?
ਅੱਜ ਦਾ ਇੱਕੋ ਇੱਕ ਮਸਲਾ ਹੈ ਕਿ ਜਿਹੜੀ ਇਹ ਬਹੁਤ ਵੱਡੀ ਸਾਜ਼ਿਸ਼ ਅਕਾਲੀ ਲੀਡਰਸ਼ਿਪ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਚੱਲ ਰਹੀ ਹੈ, ਉਹਦੇ ਖਿਲਾਫ।
ਐਮਸੀ ਚੋਣ ਲੜੇਗੀ ਅਕਾਲੀ ਦਲ?
ਉਹ ਅੱਜ ਹੁਣ ਮੀਟਿੰਗ ਕਰਨ ਤੋਂ ਬਾਅਦ, ਹਾਂ, ਚੋਣ ਤਾਂ ਲੜਾਂਗੇ, ਚੋਣ ਦੀ ਤਾਂ ਕੋਈ ਗੱਲ
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਦੱਸੋ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ, ਲੇਕਿਨ ਗੋਲਡਨ ਟੈਂਪਲ ਦੇ ਜਿਹੜੇ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਹੈ ਤੇ ਕਈ ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹਿ ਲਈਏ, ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ।
ਚੋਣ ਲੜਾਂਗੇ। ਸਾਹਮਣੇ ਦੇਖ ਕੇ ਚੀਮਾ ਜੀ।
ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ?
ਮੇਰਾ ਖਿਆਲ ਨਾ ਤਾਂ ਕੋਈ ਦੁਨੀਆ ਦਾ ਸਿੱਖ ਇਸ ਗੱਲ ਦੀ ਹਮਾਇਤ ਕਰ ਸਕਦਾ ਕਿ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ੇ ਤੇ ਆ ਕੇ ਤੇ ਇਸ ਤਰ੍ਹਾਂ ਦੀ ਜਿਹੜੀ ਆ ਘਿਨਾਉਣੀ ਹਰਕਤ ਕਰੇ, ਔਰ ਮੈਂ ਸਮਝਦਾ ਕਿ ਕੋਈ ਗੈਰ ਸਿੱਖ ਵੀ ਜਿਹੜਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕੋਈ ਵੀ ਬੰਦਾ ਇਸ ਗੱਲ ਦੀ ਜਿਹੜੀ ਆ ਹਮਾਇਤ ਨਹੀਂ ਕਰ ਸਕਦਾ ਕਿ ਉਹ ਸਥਾਨ ਜਿੱਥੋਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ 24 ਘੰਟੇ ਸਾਰੀ ਮਾਨਵਤਾ ਨੂੰ ਦਿੱਤਾ ਜਾਂਦਾ।
ਪਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ।
ਇਸ ਕਰਕੇ ਹੁਣ ਮੈਨੂੰ ਮੀਟਿੰਗ ਕਰ ਲੈਣ ਦਿਓ, ਬਾਕੀ ਬਾਅਦ ਚ। ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਮੋਡਰੇਟ ਸਿੱਖ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਔਰ ਜਿਸ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਐਡਾ ਵੱਡਾ ਕਾਤਲਾਨਾ ਹਮਲਾ, ਔਰ ਜਿਹੜੀ ਉਸ ਤੋਂ ਵੀ ਵੱਡੀ ਚਿੰਤਾਜਨਕ ਗੱਲ ਹੈ ਕਿ ਹਮਲਾ ਹੋਇਆ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁੱਖ ਦੁਆਰ ਦੇ ਉੱਤੇ। ਇਹ ਬਹੁਤ ਗੰਭੀਰ ਮਸਲਾ ਹੈ। ਅੱਜ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਹੁਣੇ ਸ਼ੁਰੂ ਹੋਏਗੀ, ਉਹਦੇ 'ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਤਾਰ ਦੇ ਨਾਲ ਕਿ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ 'ਚ ਏਜੰਸੀਆਂ ਦਾ ਕੀ ਰੋਲ ਹੈ, ਕਿਸ ਤਰੀਕੇ ਜਾਣਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਆ ਅਕਾਲੀ ਲੀਡਰਾਂ ਦੀ ਜਾਣਬੁੱਝ ਕੇ ਜਿਹੜੀ ਆ ਉਹ ਵਿਡਰਾ ਕੀਤੀ ਗਈ ਹੈ, ਕਿਉਂਕਿ ਇੱਥੇ ਪਾਰਟੀ ਬਦਲਣ ਵਾਲਿਆਂ ਨੂੰ ਤਾਂ Z+, Y+ security ਮਿਲ ਜਾਂਦੀਆਂ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜਦੇ ਆ, ਲੜਦੇ ਆ ਔਰ ਪੰਥ ਵਿਰੋਧੀ, ਪੰਥ ਦੁਸ਼ਮਣ ਤਾਕਤਾਂ ਦੇ ਖਿਲਾਫ ਖੜਦੇ ਆ, ਉਹਨਾਂ ਦੀਆਂ ਜਾਣਬੁੱਝ ਕੇ ਸੁਰੱਖਿਆਵਾਂ ਜਿਹੜੀਆਂ ਉਹ ਢਿੱਲੀਆਂ ਕੀਤੀਆਂ ਜਾਂਦੀਆਂ ਔਰ ਬੜੇ ਅਨਪ੍ਰੋਫੈਸ਼ਨਲ ਵੇ ਦੇ ਨਾਲ ਇਹ ਮੁੱਦੇ ਸਾਰੇ ਡਿਸਾਈਡ ਕੀਤੇ ਜਾਂਦੇ ਆ। ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ, ਇਸ ਕਰਕੇ ਉਹ ਸਾਰੇ ਹੀ ਹੁਣ ਅਸੀਂ ਜਿਹੜੀ ਆ ਉਹਦੀ ਬਰੀਕੀ ਦੇ ਨਾਲ ਜਿਹੜੀ ਆ ਉਹ ਸਾਰੇ ਵੀ ਪਹੁੰਚਣ ਕਰਾਂਗੇ।
ਜਥੇਦਾਰ ਸਾਹਿਬ ਨੇ ਕਿਹਾ ਸੀ ਅਸਤੀਫੇ ਜਿਹੜੇ ਹੋਏ ਨੇ, ਉਹਨੇ ਬਾਰੇ ਵੀ ਕੋਈ ਰਿਪੋਰਟ?
इस्तीफे को लेकर भी बातचीत करेंगे सर?
ਇਹ ਅੱਜ ਦੀ ਮੀਟਿੰਗ ਦਾ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ।
ਸਿਰਫ ਇੱਕੋ ਮਸਲਾ?
ਅੱਜ ਦਾ ਇੱਕੋ ਇੱਕ ਮਸਲਾ ਹੈ ਕਿ ਜਿਹੜੀ ਇਹ ਬਹੁਤ ਵੱਡੀ ਸਾਜ਼ਿਸ਼ ਅਕਾਲੀ ਲੀਡਰਸ਼ਿਪ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਚੱਲ ਰਹੀ ਹੈ, ਉਹਦੇ ਖਿਲਾਫ।
ਐਮਸੀ ਚੋਣ ਲੜੇਗੀ ਅਕਾਲੀ ਦਲ?
ਉਹ ਅੱਜ ਹੁਣ ਮੀਟਿੰਗ ਕਰਨ ਤੋਂ ਬਾਅਦ, ਹਾਂ, ਚੋਣ ਤਾਂ ਲੜਾਂਗੇ, ਚੋਣ ਦੀ ਤਾਂ ਕੋਈ ਗੱਲ
ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਦੱਸੋ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ, ਲੇਕਿਨ ਗੋਲਡਨ ਟੈਂਪਲ ਦੇ ਜਿਹੜੇ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਹੈ ਤੇ ਕਈ ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹਿ ਲਈਏ, ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ।
ਚੋਣ ਲੜਾਂਗੇ। ਸਾਹਮਣੇ ਦੇਖ ਕੇ ਚੀਮਾ ਜੀ।
ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ?
ਮੇਰਾ ਖਿਆਲ ਨਾ ਤਾਂ ਕੋਈ ਦੁਨੀਆ ਦਾ ਸਿੱਖ ਇਸ ਗੱਲ ਦੀ ਹਮਾਇਤ ਕਰ ਸਕਦਾ ਕਿ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ੇ ਤੇ ਆ ਕੇ ਤੇ ਇਸ ਤਰ੍ਹਾਂ ਦੀ ਜਿਹੜੀ ਆ ਘਿਨਾਉਣੀ ਹਰਕਤ ਕਰੇ, ਔਰ ਮੈਂ ਸਮਝਦਾ ਕਿ ਕੋਈ ਗੈਰ ਸਿੱਖ ਵੀ ਜਿਹੜਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕੋਈ ਵੀ ਬੰਦਾ ਇਸ ਗੱਲ ਦੀ ਜਿਹੜੀ ਆ ਹਮਾਇਤ ਨਹੀਂ ਕਰ ਸਕਦਾ ਕਿ ਉਹ ਸਥਾਨ ਜਿੱਥੋਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ 24 ਘੰਟੇ ਸਾਰੀ ਮਾਨਵਤਾ ਨੂੰ ਦਿੱਤਾ ਜਾਂਦਾ।
ਪਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ।
ਇਸ ਕਰਕੇ ਹੁਣ ਮੈਨੂੰ ਮੀਟਿੰਗ ਕਰ ਲੈਣ ਦਿਓ, ਬਾਕੀ ਬਾਅਦ ਚ। ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਮੋਡਰੇਟ ਸਿੱਖ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਔਰ ਜਿਸ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਐਡਾ ਵੱਡਾ ਕਾਤਲਾਨਾ ਹਮਲਾ, ਔਰ ਜਿਹੜੀ ਉਸ ਤੋਂ ਵੀ ਵੱਡੀ ਚਿੰਤਾਜਨਕ ਗੱਲ ਹੈ ਕਿ ਹਮਲਾ ਹੋਇਆ ਸ੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁੱਖ ਦੁਆਰ ਦੇ ਉੱਤੇ। ਇਹ ਬਹੁਤ ਗੰਭੀਰ ਮਸਲਾ ਹੈ। ਅੱਜ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਹੁਣੇ ਸ਼ੁਰੂ ਹੋਏਗੀ। ਉਹਦੇ 'ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਤਾਰ ਦੇ ਨਾਲ ਕਿ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ 'ਚ ਏਜੰਸੀਆਂ ਦਾ ਕੀ ਰੋਲ ਹੈ, ਕਿਸ ਤਰੀਕੇ ਜਾਣਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਆ ਅਕਾਲੀ ਲੀਡਰਾਂ ਦੀ ਜਾਣਬੁੱਝ ਕੇ ਜਿਹੜੀ ਆ ਉਹ ਵਿਡਰਾ ਕੀਤੀ ਗਈ ਹੈ, ਕਿਉਂਕਿ ਇੱਥੇ ਪਾਰਟੀ ਬਦਲਣ ਵਾਲਿਆਂ ਨੂੰ ਤਾਂ Z+, Y+ security ਮਿਲ ਜਾਂਦੀਆਂ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜਦੇ ਆ, ਲੜਦੇ ਆ ਔਰ ਪੰਥ ਵਿਰੋਧੀ, ਪੰਥ ਦੁਸ਼ਮਣ ਤਾਕਤਾਂ ਦੇ ਖਿਲਾਫ ਖੜਦੇ ਆ, ਉਹਨਾਂ ਦੀਆਂ ਜਾਣਬੁੱਝ ਕੇ ਸੁਰੱਖਿਆਵਾਂ ਜਿਹੜੀਆਂ ਉਹ ਢਿੱਲੀਆਂ ਕੀਤੀਆਂ ਜਾਂਦੀਆਂ ਔਰ ਬੜੇ ਅਨਪ੍ਰੋਫੈਸ਼ਨਲ ਵੇ ਦੇ ਨਾਲ ਇਹ ਮੁੱਦੇ ਸਾਰੇ ਡਿਸਾਈਡ ਕੀਤੇ ਜਾਂਦੇ ਆ। ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ, ਇਸ ਕਰਕੇ ਉਹ ਸਾਰੇ ਹੀ ਹੁਣ ਅਸੀਂ ਜਿਹੜੀ ਆ ਉਹਦੀ ਬਰੀਕੀ ਦੇ ਨਾਲ ਜਿਹੜੀ ਆ ਉਹ ਸਾਰੇ ਦੀ ਪਹੁੰਚ ਕਰਾਂਗੇ।
ਜਥੇਦਾਰ ਸਾਹਿਬ ਨੇ ਕਿਹਾ ਸੀ ਅਸਤੀਫੇ ਜਿਹੜੇ ਹੋਏ ਨੇ, ਉਹਨੇ ਬਾਰੇ ਵੀ ਕੋਈ ਰਿਪੋਰਟ?
इस्तीफे को लेकर भी बातचीत करेंगे सर?
ਇਹ ਅੱਜ ਦੀ ਮੀਟਿੰਗ ਦਾ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ।
ਸਿਰਫ ਇੱਕੋ ਮਸਲਾ?
ਅੱਜ ਦਾ ਇੱਕੋ ਇੱਕ ਮਸਲਾ ਹੈ ਕਿ ਜਿਹੜੀ ਇਹ ਬਹੁਤ ਵੱਡੀ ਸਾਜ਼ਿਸ਼ ਅਕਾਲੀ ਲੀਡਰਸ਼ਿਪ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਚੱਲ ਰਹੀ ਹੈ, ਉਹਦੇ ਖਿਲਾਫ।
ਐਮਸੀ ਚੋਣ ਲੜੇਗੀ ਅਕਾਲੀ ਦਲ?
ਉਹ ਅੱਜ ਹੁਣ ਮੀਟਿੰਗ ਕਰਨ ਤੋਂ ਬਾਅਦ, ਹਾਂ, ਚੋਣ ਤਾਂ ਲੜਾਂਗੇ, ਚੋਣ ਦੀ ਤਾਂ ਕੋਈ ਗੱਲ
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ
ਚੋਣ ਲੜਾਂਗੇ।
ਨਹੀਂ।
ਸਾਹਿਬ, ਇੱਕ ਦੱਸੋ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ, ਲੇਕਿਨ ਗੋਲਡਨ ਟੈਂਪਲ ਦੇ ਜਿਹੜੇ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਹੈ ਤੇ ਕਈ ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹਿ ਲਈਏ, ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ।
ਸਾਹਮਣੇ ਦੇਖ ਕੇ ਚੀਮਾ ਜੀ।
ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ?
ਮੇਰਾ ਖਿਆਲ ਨਾ ਤਾਂ ਕੋਈ ਦੁਨੀਆ ਦਾ ਸਿੱਖ ਇਸ ਗੱਲ ਦੀ ਹਮਾਇਤ ਕਰ ਸਕਦਾ ਕਿ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ੇ ਤੇ ਆ ਕੇ ਤੇ ਇਸ ਤਰ੍ਹਾਂ ਦੀ ਜਿਹੜੀ ਆ ਘਿਨਾਉਣੀ ਹਰਕਤ ਕਰੇ, ਔਰ ਮੈਂ ਸਮਝਦਾ ਕਿ ਕੋਈ ਗੈਰ ਸਿੱਖ ਵੀ ਜਿਹੜਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕੋਈ ਵੀ ਬੰਦਾ ਇਸ ਗੱਲ ਦੀ ਜਿਹੜੀ ਆ ਹਮਾਇਤ ਨਹੀਂ ਕਰ ਸਕਦਾ ਕਿ ਉਹ ਸਥਾਨ ਜਿੱਥੋਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ 24 ਘੰਟੇ ਸਾਰੀ ਮਾਨਵਤਾ ਨੂੰ ਦਿੱਤਾ ਜਾਂਦਾ।
ਪਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ।
ਇਸ ਕਰਕੇ ਹੁਣ ਮੈਨੂੰ ਮੀਟਿੰਗ ਕਰ ਲੈਣ ਦਿਓ, ਬਾਕੀ ਬਾਅਦ ਚ।